ਅਨਮੋਲ ਖਜ਼ਾਨਾ ਦਿੱਤਾ ਹੈ। ਅਸੀਂ ਪੜ੍ਹ ਵੀ ਲੈਂਦੇ ਹਾਂ, ਸੁਣ ਵੀ ਲੈਂਦੇ ਹਾਂ, ਵਿਚਾਰ ਵੀ ਕਰ ਲੈਂਦੇ ਹਾਂ, ਪਰ ਮੰਨਦੇ ਨਹੀਂ। ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ, ਸਭ ਗੁਣ ਮੁਝ ਮੇ ਨਾਹੀ ਕੋਏ, ਬਿਨ ਗੁਣ ਕੀਤੇ ਭਗਤ ਨਾ ਹੋਏ। ਗੁਰਬਾਣੀ ਦਾ ਵੀ ਇਹ ਫਰਮਾਨ। ਹਜ਼ੂਰ ਸ਼ਹਿਨਸ਼ਾਹ ਜੀ ਨੇ 24 ਗ੍ਰੰਥਾਂ ਦੇ ਵਿੱਚ ਐਸੇ ਐਸੇ ਲੇਖ ਲਿਖਾਏ ਨੇ, ਔਰ ਜਿਹੜੇ ਮੇਰੇ ਵੀਰ ਭੈਣ ਅੱਜ 70-80 ਸਾਲ ਦੇ ਹੋ ਗਏ ਨੇ, ਜਿਨ੍ਹਾਂ ਨੇ ਇਹ ਕੌਤਕ ਦੇਖੇ ਹਜ਼ੂਰ ਸ਼ਹਿਨਸ਼ਾਹ ਜੀ ਦੇ, ਉਹਨਾਂ ਤੋਂ ਕਦੇ ਪੁੱਛ ਲਿਆ ਕਰੀਏ ਆਪਾਂ ਵੀ ਅੱਜ ਦੀ ਖੇਲ ਨਿੱਤ ਦੀ ਨਿਮਿਤ ਦੀ ਕਿਸ ਤਰ੍ਹਾਂ ਹਜ਼ੂਰ ਸ਼ਹਿਨਸ਼ਾਹ ਕਰਦੇ। ਸਾਡੇ ਫਾਦਰ ਸਾਹਿਬ ਦੱਸਦੇ ਆ ਵੀ ਜਾਣੀ ਇੱਕ ਨਵੀਂ ਕਸ਼ਿਸ਼ ਹੁੰਦੀ ਸੀ ਹਰ ਰੋਜ਼ ਸਾਡੇ ਮਨ ਦੇ ਵਿੱਚ ਵੀ ਅੱਜ ਮੇਰੇ ਪਾਤਸ਼ਾਹ ਕੀ ਖੇਲ ਕਰਨ ਵਾਲੇ ਨੇ, ਕੀ ਸਿਫਤ ਕਰਾਂਗੇ ਆਪਾਂ ਉਹਦੀ। ਉਹ ਤਾਂ ਇੰਨਾ ਸਿਫਤੀ ਆ ਕਿ ਆਪਣੀ ਉਹ ਜੇਬਾਂ ਨਹੀਂ ਸਿਫਤ ਕਰਨ ਵਾਲੀ। ਧੰਨ ਵਡਿਆਈ ਜਿਨ੍ਹਾਂ ਅੱਖੀਂ ਵੇਠਾ, ਪਿੱਛੋਂ ਚਿੱਠਾ ਪੜ੍ਹ ਪੜ੍ਹ ਝੱਟ ਲੰਘਾਈ ਆ। ਜਨ ਭਗਤੋ, ਪ੍ਰਭੂ ਨੂੰ ਪ੍ਰਭੂ ਕਹਿੰਦਿਆਂ ਤੁਹਾਡਾ ਵੱਢਿਆ ਨਹੀਂ ਜਾਂਦਾ ਨੱਕ। ਕੀ ਕੁਛ ਨਹੀਂ ਲਿਖਾਇਆ ਤੁਹਾਡਾ ਪ੍ਰਭੂ। ਹੱਥੋਂ ਟੁੰਡਾ ਨਹੀਂ, ਲੱਤੋਂ ਡੁੱਡਾ ਨਹੀਂ, ਅੱਖੋਂ ਕਾਣਾ ਨਹੀਂ। ਕੀ ਉਹਦੇ ਅੱਗੇ ਤੁਸੀਂ ਚਤੁਰਾਈਆਂ ਕਰੋਗੇ ਗੁਰਮੁਖੋ? ਆਪਣੀ ਕੋਈ ਚਤੁਰਾਈ ਨਹੀਂ। ਵੀਰ ਗੁਰਦਾਰਾ ਸਿੰਘ ਜੀ ਲਾਂਗਰੀ, ਜਿਨ੍ਹਾਂ ਦੀ 29 ਸਾਲ ਆਯੂ ਜਿਹੜੀ ਆ ਸੱਚੇ ਪਾਤਸ਼ਾਹ ਨੇ ਵਧਾਈ, 3 ਦਿਨ ਰਹਿੰਦੇ ਸੀ ਜਦੋਂ ਉਹਨਾਂ ਦੀ ਡੈਥ ਹੋਣ ਵਾਲੀ ਸੀ। ਕਿਹੜੀਆਂ ਕਿਹੜੀਆਂ ਕਿਰਪਾ ਨਹੀਂ ਕੀਤੀ ਹਜ਼ੂਰ ਸ਼ਹਿਨਸ਼ਾਹ ਜੀ ਨੇ। ਅੱਜ ਵੀ ਜਿਹੜੀਆਂ ਤੁਹਾਡੇ ਉੱਤੇ ਕਿਰਪਾ ਹੋ ਰਹੀਆਂ, ਤੁਸੀਂ ਮੁਨਕਰ ਹੋ ਜਾਂਦੇ ਹੋ ਉਹਨਾਂ ਨੂੰ। ਜੇ ਨਹੀਂ ਹੁੰਦੇ ਤਾਂ ਮੈਨੂੰ ਦੱਸ ਦਿਓ। ਨਾਲੇ ਹਜ਼ੂਰ ਸ਼ਹਿਨਸ਼ਾਹ ਜੀ ਤੋਂ ਕਿਰਪਾ ਮੰਗੀ ਜਾਂਦੇ ਆ, ਸੇਧ ਲਈ ਜਾਂਦੇ ਆ, ਨਾਲੇ ਉਹਦੇ ਚਰਨਾਂ 'ਚ ਆਈ ਜਾਂਦੇ ਆ, ਨਾਲੇ ਨਤਮਸਤਕ ਹੋਈ ਜਾਂਦੇ ਆ, ਉਰੇ ਪਰੇ ਜਾ ਕੇ ਮੁੱਕਰ ਜਾਂਦੇ ਆ। ਵੀਰ ਜੀ, ਭੈਣ ਜੀ, ਦੱਸਦਾ ਕੁਝ ਬੋਲਣ ਨੂੰ ਵੀ ਜੀ ਨਹੀਂ ਕਰਦਾ, ਜਿਹੜੇ ਜਿਹੜੇ ਆਪਣੇ ਅੱਜ ਦੇ ਹਾਲਾਤ ਬਣੇ ਹੋਏ ਨੇ ਸਾਰੇ ਸੰਸਾਰ ਦੇ। ਇੱਕ ਪ੍ਰਭੂ ਦੀ ਖਾਤਰ ਜਿੰਨੀਆਂ ਕੁਰਬਾਨੀਆਂ ਹੋਈਆਂ, ਸਾਹਿਬ ਨਾਨਕ ਪਾਤਸ਼ਾਹ ਆ ਗਏ, ਗਰੀਬੀ ਬੇਸ ਬਣਾ ਲਿਆ, ਚਾਰ ਉਦਾਸੀਆਂ ਕੀਤੀਆਂ, ਤਿੰਨ ਛੋਟੇ ਉਪਦੇਸ਼ ਦਿੱਤੇ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਫਿਰ ਗੁਰੂ ਅੰਗਦ ਪਾਤਸ਼ਾਹ ਜੀ ਜਦੋਂ ਗੁਰਗੱਦੀ ਦਿੱਤੀ ਭਾਈ ਲਹਿਣਾ ਜੀ ਨੂੰ, ਤਾਂ ਉਦੋਂ ਵੀ ਬਖੇੜਾ ਖੜ੍ਹਾ ਹੋ ਗਿਆ ਵੀ ਤੂੰ ਆਪਣਾ ਘਰ ਛੱਡ ਕੇ ਕਿੱਧਰ ਗੁਰਗੱਦੀ ਦੇ ਦਿੱਤੀ। ਪਰ ਗੁਰੂ ਨਾਨਕ ਪਾਤਸ਼ਾਹ ਨੇ ਕੀ ਕਿਹਾ? ਲਹਿਣਾ ਗੁਰੂ ਨਾਨਕ ਦਾ ਗਹਿਣਾ। ਤੀਜੀ ਪਾਤਸ਼ਾਹੀ ਆ ਗਈ, ਉਹਨਾਂ ਨੂੰ ਕੀ ਕੀਤਾ ਪਾਤਸ਼ਾਹ ਜੀ ਨੂੰ? ਕੋਈ ਜੁਲਾਹੀ ਸੀਗੀ, ਸਾਹਿਬ ਗਾਗਰ ਭਰ ਕੇ ਲਿਆਉਂਦੇ ਹੁੰਦੇ ਸੀ ਪਾਣੀ ਦੀ, ਕਿਤੇ ਠੇਡਾ ਖਾ ਕੇ ਡਿੱਗ ਪਏ ਤਾਂ ਕਹਿੰਦੇ ਕਿ ਵੀ ਇਹ ਕੀ ਹੋਇਆ, ਕਾਹਦਾ ਖੜਕਾ ਹੋਇਆ? ਕਿ ਉਹ ਹੋਊ ਕੋਈ ਅਮਰੂ ਨਥਾਵਾਂ, ਡਿੱਗ ਪਿਆ ਹੋਣਾ ਠੇਡਾ ਖਾ ਕੇ। ਅੱਜ ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣਾਏ। ਚੌਥੀ ਪਾਤਸ਼ਾਹੀ ਰਾਮਦਾਸ ਜੀ ਆ ਗਏ। ਭਾਈ ਜੇਠਾ ਜੀ ਘੁੰਗਣੀਆਂ ਵੇਚਦੇ ਸੀ। ਘੁੰਗਣੀਆਂ ਵੇਚਣ ਵਾਲਾ ਜੇਠਾ ਖੁਦ ਹੀ ਵਿਕ ਗਿਆ, ਥਾਂ ਥਾਂ ਰਾਹੀ ਘੁੰਮਣ ਵਾਲਾ ਇੱਕ ਥਾਂ ਤੇ ਆ ਕੇ ਟਿਕ ਗਿਆ। ਘੁੰਗਣੀਆਂ ਤਾਂ ਸੱਚ ਜਾਣਿਓ ਬਣਨਾ ਇੱਕ ਵਸੀਲਾ ਸੀ, ਕਿਰਤ ਤੋਂ ਕੀਰਤ ਤੱਕ ਪੁੱਜਣ ਲਈ ਇਹੋ ਵਧੀਆ ਹੀਲਾ ਸੀ। ਪੰਜਵੇਂ ਪਾਤਸ਼ਾਹ ਆ ਗਏ, ਬਾਣੀ ਦੇ ਬੋਹਿਥ ਆ। ਕਿਸ ਤਰ੍ਹਾਂ ਉਹਨਾਂ ਨੇ ਗੁਰਬਾਣੀ ਉਚਾਰਨ ਕੀਤੀ, ਕਿਸ ਤਰ੍ਹਾਂ ਤੱਤੀ ਤਵੀ ਤੇ ਬੈਠੇ। ਸੱਚੇ ਪਾਤਸ਼ਾਹ ਨੇ ਪੰਜਵੇਂ ਸੁਲਤਾਨ, ਸ਼ਹੀਦਾਂ ਦੇ ਸਰਤਾਜ, ਜਦੋਂ ਇਹ ਕਿਹਾ ਗਿਆ ਵੀ ਤੂੰ ਚੁਬਾਰੇ ਦੀ ਇੱਟ ਮੋਰੀ ਨੂੰ ਲਾਇਆ ਆ, ਰਿਸ਼ਤਾ ਛੱਡਤਾ। ਸੱਚੇ ਪਾਤਸ਼ਾਹ ਕਹਿੰਦੇ ਉਹ ਐਂ ਬੋਲਦੇ ਆ, ਤਾਂ ਰਿਸ਼ਤਾ ਛੁੱਟ ਗਿਆ, ਉਹਨਾਂ ਨੂੰ ਸਜ਼ਾ ਹੋਈ। ਕਿੱਥੋਂ ਕਿੱਥੋਂ ਦੇਖੋ ਲੱਕੜੀ ਕਿਸ ਵਿਧ ਆ ਕੇ ਚਿਨਾਬ ਤੋਂ ਰੁੜ੍ਹ ਕੇ ਆਈ, ਰਾਵੀ ਤੋਂ। ਸਾਰੀਆਂ ਗੱਲਾਂ, ਸਾਰੀਆਂ ਬਣਤਾਂ ਪਰਮੇਸ਼ਰ ਨੇ ਵਿਧਾਂ ਬਣਾਈਆਂ ਨੇ। ਸਾਰੇ ਜੀਵ ਆਪਾਂ। ਉਸ ਤੋਂ ਬਾਅਦ ਛੇਵੇਂ ਪਾਤਸ਼ਾਹ ਆ ਗਏ ਹਰਗੋਬਿੰਦ ਸਾਹਿਬ, ਦੋ ਤਲਵਾਰਾਂ ਪਹਿਨ ਲਈਆਂ, ਮੀਰੀ ਪੀਰੀ ਦੀ, ਇੱਕ ਮੀਰੀ ਦੀ, ਇੱਕ ਪੀਰੀ ਦੀ, ਇੱਕ ਰਾਜ ਦੀ, ਇੱਕ ਅਜ਼ਮਤ ਦੀ। ਫਿਰ ਸੱਤਵੇਂ ਪਾਤਸ਼ਾਹ ਹਰਰਾਏ ਜੀ ਆ ਗਏ, ਉਹਨਾਂ ਅਰਦਾਸ ਚ ਆਉਂਦਾ, ਹੁਣ ਭੋਗ ਲਾਓ ਹਰਰਾਏ ਜੀਓ। ਅੱਠਵੇਂ ਪਾਤਸ਼ਾਹ ਤੇ ਆ ਕੇ ਤੁਸੀਂ ਸਾਰੇ ਜਾਣੇ ਹੁਣ ਦੇਖਿਓ ਵੀ ਕਿਸ ਤਰ੍ਹਾਂ ਅਰਦਾਸ ਦੇ ਵਿੱਚ ਆਉਂਦਾ, ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠਿਆਂ ਸਭ ਦੁੱਖ ਜਾਏ। ਇੱਕ 8 ਸਾਲ ਦੀ ਆਯੂ, ਅਣਭੋਲ ਬੱਚਾ, ਜਦੋਂ ਆਪਾਂ ਬੱਚੇ ਨੂੰ ਕਿਸੇ ਨੂੰ ਖੇਡਦਾ ਦੇਖਦੇ ਆ, ਆਪਾਂ ਸਾਰੇ ਗਦਗਦ ਹੋ ਜਾਂਦੇ ਆ। ਆਪਾਂ ਸਾਰੇ ਚਾਹੁੰਦੇ ਆ ਵੀ ਬੱਚੇ ਹੱਸਦੇ ਖੇਡਦੇ ਚੰਗੇ ਲੱਗਦੇ ਆ। ਆਪ ਉਹਨਾਂ ਨੇ ਰੋਗ ਨਿਵਾਰਿਆ ਤੇ ਆਪ ਉਸੇ ਰੋਗ ਦੇ ਨਾਲ ਪੀੜਤ ਹੋ ਕੇ 8 ਸਾਲ ਦੀ ਆਯੂ ਦੇ ਵਿੱਚ ਸੰਸਾਰ ਤੋਂ ਚਲੇ ਗਏ। ਨੌਵੇਂ ਪਾਤਸ਼ਾਹ, ਕੱਲ੍ਹ ਉਹਨਾਂ ਦਾ ਸ਼ਹੀਦੀ ਦਿਹਾੜਾ ਸੀਗਾ। ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਹਿੰਦੂਆਂ ਦੀ ਖਾਤਰ, ਹਿੰਦੂਆਂ ਦੀ ਨਹੀਂ ਕਹਿਣਾ, ਮਾਨਵਤਾ ਦੀ ਖਾਤਰ, ਜਿੰਨੀਆਂ ਸ਼ਹਾਦਤਾਂ ਹੋਈਆਂ ਸਭ ਮਾਨਵਤਾ ਦੀ ਖਾਤਰ ਹੋਈਆਂ ਔਰ ਇੱਕ ਦੇ ਲਈ ਹੋਈਆਂ ਨੇ। ਪਰਮਾਤਮਾ ਦੀ ਕਿਰਪਾ ਨਾਲ ਹੀ ਸਭ ਕੁਝ ਹੁੰਦਾ, ਅਦਰਵਾਈਜ਼ ਕੁਝ ਨਹੀਂ ਹੁੰਦਾ। ਫਿਰ ਉਹ ਸ਼ਹਾਦਤ ਹੋਈ। ਜਿਸ ਵੇਲੇ ਗੁਰੂ ਤੇਗ ਬਹਾਦਰ ਦਾ ਸੀਸ ਧਰਨੀ ਤੇਰੇ ਉੱਤੇ ਡਿੱਗਾ, ਕਲਯੁਗ ਦੀ ਆਯੂ ਲੱਖਾਂ ਲੱਖਾਂ ਸਾਲਾਂ ਦੀ ਹੋ ਜਾਣੀ ਖੁਆਰੀ। ਸਾਹਿਬ ਨੌਵੇਂ ਪਾਤਸ਼ਾਹ ਦਾ ਸੀਸ ਜਦੋਂ ਕੱਟਿਆ ਗਿਆ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ, ਜਦੋਂ ਧਰਤੀ ਤੇ ਡਿੱਗਾ ਤਾਂ ਕਲਯੁਗ ਦੀ ਆਯੂ ਖਤਮ। ਜੇ ਸਾਹਿਬ ਗੋਬਿੰਦ ਪਾਤਸ਼ਾਹ ਦੇ ਬੱਚਿਆਂ ਨੂੰ ਜਦੋਂ ਨੀਹਾਂ ਹੇਠ ਦਬਾਇਆ ਗਿਆ, ਨੀਹਾਂ ਚਿਣਿਆ ਗਿਆ, ਤਾਂ ਉਹ ਸੋਹੰਗ ਦਾ ਜਾਪ ਕਰਦੇ ਸੀ। ਜਦੋਂ ਗੋਡਿਆਂ ਤੱਕ ਕੰਧ ਆਉਂਦੀ ਸੀ ਤਾਂ ਕੰਧ ਡਿੱਗ ਪੈਂਦੀ ਸੀ। ਕਿਉਂ? ਉਹ ਸੋਹੰਗ ਦਾ ਜਾਪ ਕਰਦੇ। ਸੋਹੰਗ ਦੇ ਜਾਪ ਦੇ ਵਿੱਚ ਇੰਨੀ ਤਾਕਤ ਹੈ। ਸੋਹੰਗ ਸੋ ਜਾ ਕੋ ਹੈ ਜਾਪ, ਤਾ ਕੋ ਲਿਪਤ ਨਾ ਕੋਈ ਪੁਨਰ ਪਾਪ। ਉਹ ਪੁੰਨਾਂ ਪਾਪਾਂ ਤੋਂ ਰਹਿਤ ਹੋ ਜਾਂਦਾ। 1162 ਅੰਗ ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੀ ਆਉਂਦਾ, ਭਗਤਾਂ ਦੀ ਬਾਣੀ ਦੇ ਵਿੱਚ ਆਉਂਦਾ। ਸੋਹੰਗ ਓਹੰਗ ਬਹੁਤ ਆਉਂਦਾ ਹੈਗਾ। ਇਹ ਆਦਿ ਤੋਂ ਚੱਲਿਆ ਆ ਰਿਹਾ ਸੋਹੰਗ ਸ਼ਬਦ। ਫਿਰ ਦਸਵੇਂ ਪਾਤਸ਼ਾਹ ਪਰਿਵਾਰ ਵਿਛੋੜਾ ਕਿਸ ਤਰ੍ਹਾਂ ਹੁੰਦਾ, ਸਾਰੀਆਂ ਕਿਸ ਤਰ੍ਹਾਂ ਕਿਸ ਤਰ੍ਹਾਂ ਵਿਧੀਆਂ ਬਣਦੀਆਂ ਨੇ, ਉਹ ਕਿਹਦੀ ਖਾਤਰ ਹੋਇਆ? ਸਾਹਿਬ ਦਸਵੇਂ ਪਾਤਸ਼ਾਹ ਸੂਲਾਂ ਦੀ ਸੇਜ ਤੇ ਪਏ ਨੇ ਤੇ ਔਰ ਪਰਮਾਤਮਾ ਨੂੰ ਕਹਿੰਦੇ, ਮੈਂ ਤਾਂ ਤੇਰੇ ਪਿਆਰ ਵਿੱਚ ਹੀ ਪਿਆਸ ਹਾਂ। ਇਸ ਤਰ੍ਹਾਂ ਸਿਰਹਾਣਾ ਲਾ ਕੇ ਆਪਦਾ ਹੱਥ ਰੱਖਿਆ ਹੋਇਆ, ਟੇਢੇ ਲੇਟੇ ਹੋਏ ਨੇ ਸੂਲਾਂ ਦੀ ਸੇਜ ਦੇ ਉੱਤੇ। ਯਾਰੜੇ ਦਾ ਮੈਨੂੰ ਸੱਥਰ ਚੰਗਾ, ਭੱਟ ਖੇੜਿਆਂ ਦਾ ਰਹਿਣਾ। ਕਿੰਨੀ ਮਤਲਬ ਸਾਰੀ ਗੱਲ ਦੇਖੋ, ਪਹਿਲੀ ਪਾਤਸ਼ਾਹੀ ਤੋਂ ਲੈ ਕੇ 10 ਪਾਤਸ਼ਾਹ, ਹੁਣ ਤੱਕ ਤਿੰਨ ਪੈਗੰਬਰ, 18 ਭਗਤ, 10 ਗੁਰੂ ਸਾਹਿਬਾਨ, 23 ਅਵਤਾਰ ਬੁੱਧ ਜੀ ਤੱਕ, ਔਰ 24ਵੇਂ ਨਿਹਕਲੰਕ। ਨਿਹਕਲੰਕ ਹੋਏ ਉਤਰਸੀ ਮਹਾਬਲੀ ਅਵਤਾਰ, ਸੰਤ ਰਛਿਆ ਜੁਗ ਜੁਗ ਕਰੇ, ਦੁਸ਼ਟਾਂ ਕਰੇ ਸੰਘਾਰ। ਉਹ ਨਵਾਂ ਧਰਮ ਚਲਾਇਸੀ ਜਗ ਹਉਮੈ ਹੰਕਾਰ, ਨਾਨਕ ਕਲਯੁਗ ਤਾਰਸੀ ਕੀਰਤਨ ਨਾਮ ਆਧਾਰ। ਜਦੋਂ ਆਪਾਂ ਕਿਸੇ ਬਾਣੀ ਨੂੰ, ਕਿਸੇ ਲੇਖ ਨੂੰ ਪੂਰਾ ਪੜ੍ਹਦੇ ਹਾਂ, ਫਿਰ ਆਪਾਂ ਨੂੰ ਪਤਾ ਲੱਗ ਜਾਂਦਾ। ਹੁਣ ਇਹ ਸੈਂਟੈਂਸ ਪੂਰਾ ਨਹੀਂ ਆਪਾਂ ਪੜ੍ਹਦੇ, ਠੀਕ ਹੈ। ਹੁਣ ਨਾਨਕ ਪਾਤਸ਼ਾਹ ਨੇ ਕੀ ਆਖਿਆ ਸੀਗਾ? ਸਾਰੇ ਨਸ਼ੇ ਜਹਾਨ ਕੇ ਉਤਰ ਜਾਤ ਪ੍ਰਭਾਤ, ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ।
ਇਹ ਜਿਹੜੇ ਨਾਮ ਦੀ ਖੁਮਾਰੀ ਆ, ਇਹ ਸਾਰੇ ਹੁਣ ਦੇਖੋ ਤੁਹਾਡੇ ਚਿਹਰੇ ਜਿਹੜੇ ਆ ਅੰਦਰੋਂ, ਜਦੋਂ ਆਪਾਂ ਅੰਤਰਾਤਮਾ ਤੋਂ ਪਰਮਾਤਮਾ ਨਾਲ ਜੁੜੇ ਹੁੰਦੇ ਆ, ਉਹ ਚਿਹਰਿਆਂ ਦੇ ਵਿੱਚ ਵੱਖਰਾ ਹੀ ਨੂਰ ਹੁੰਦਾ, ਇੱਕ ਜਲੌ ਹੁੰਦਾ ਇੱਕ ਵੱਖਰਾ। ਪਰਮਾਤਮਾ ਦੀ ਇਹ ਕਿਰਪਾ ਦੇ ਨਾਲ ਹੀ ਫਿਰ ਅੱਜ ਉਹ ਹਰਬਾਣੀ ਦਾਸ ਆਪ ਜੀ ਨਾਲ ਸਾਂਝੀ ਕਰੇਗਾ। ਇਹਦੇ 'ਚ ਆਉਂਦਾ ਬਈ 11ਵਾਂ ਜਿਹੜਾ ਕੋਈ ਗੁਰੂ ਨਹੀਂ ਹੋਵੇਗਾ। ਕਿਉਂ? ਕਿਉਂਕਿ ਗੋਬਿੰਦ ਪਾਤਸ਼ਾਹ ਇਹ ਰੀਤ ਬੰਦ ਕਰ ਗਏ ਸੀਗੇ। ਸਾਹਿਬ ਸਤਿਗੁਰਾਂ ਨੇ ਵੀ ਲਿਖਿਆ, ਗੁਰੂ ਗ੍ਰੰਥ ਨੂੰ ਮੰਨਣਾ, ਪੁਰਖ ਅਕਾਲ ਮਨਾਉਣਾ, ਗੁਰੂ ਗੋਬਿੰਦ ਗਿਆ ਸਮਝਾਈਆ। ਮੇਰੇ ਪਿੱਛੋਂ ਕਿਸੇ ਨੇ ਪੜ੍ਹਨਾ, ਕਿਸੇ ਨੇ ਸੁਣਾਉਣਾ, ਸੱਚ ਪੁੱਛੋ ਗੋਬਿੰਦ ਲੱਭਿਆ ਫੇਰ ਹੱਥ ਨਹੀਂ ਆਉਣਾ, ਮਾਛੀਵਾੜੇ ਦੀ ਸੇਧ ਦੇ ਗਵਾਈਆ। ਅੱਗੇ ਸੁਣਨਾ ਧਿਆਨ ਨਾਲ। ਅੰਤ ਅਖੀਰ ਪੂਰੇ ਪੰਥ ਵਿੱਚੋਂ 111 ਸਿੱਖਾਂ ਨੇ ਆਦਿ ਗੁਰੂ ਗ੍ਰੰਥ ਦਾ ਭੇਦ ਪਾਉਣਾ, ਬਾਕੀ ਐਵੇਂ ਜੰਮੇ ਜੰਮ ਕੇ ਮਰੇ 84 ਵਿੱਚ ਭਵਾਉਣਾ, ਗੁਰੂ ਗੋਬਿੰਦ ਗਿਆ ਸਮਝਾਈਆ। ਕਿੱਡੇ ਵਡਭਾਗੇ ਹੋਣਗੇ 111, ਜਿੱਥੋਂ ਤੱਕ ਦਾਸ ਦੀ ਸੋਚ ਜਾਂਦੀ ਆ ਵੀ ਕਿੰਨੇ ਵਡਭਾਗੇ ਹੋਣਗੇ ਜਿਨ੍ਹਾਂ ਨੇ ਸਾਰਾ ਗੁਰੂ ਗ੍ਰੰਥ ਸਾਹਿਬ ਜੀ ਦਾ ਭੇਦ ਪਾ ਲੈਣਾ। ਇਹ ਇੱਕ ਮੱਘਰ ਸ਼ਹਿਨਸ਼ਾਹੀ ਸੰਮਤ 3 ਦੀ ਲਿਖਤ ਹੈ, 20 ਨੰਬਰ ਗ੍ਰੰਥ ਦੀ। ਦਾਸ ਕੁਝ ਕੁ ਲੇਖ ਆਪ ਜੀ ਨਾਲ ਸਾਂਝਾ ਕਰੇਗਾ। ਮੱਘਰ ਕਹੇ ਕੁਛ ਤੇਰੀ ਮਦਦ, ਮੁੱਦਤ ਤੋਂ ਮੰਗ ਮੰਗਾਈਆ। ਕਲਯੁਗ ਵੇਖ ਜਗਤ ਤਸ਼ੱਦਦ, ਤਸਬੀਹ ਮਾਲਾ ਦੇ ਦੁਹਾਈਆ। ਸ੍ਰਿਸ਼ਟੀ ਵੰਡੀ ਵਿੱਚ ਅਦਦ, ਅਦਲ ਇਨਸਾਫ ਨਾ ਕੋਈ ਕਮਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸੱਚ ਕਰਨੀ ਕਾਰ ਕਮਾਈਆ। ਮੱਘਰ ਕਹੇ ਕੀ ਸ਼ਬਦ ਸੁਣਿਆ, ਸੰਦੇਸਾ ਦੇ ਹਲਕਾਰਾ। ਹਲਕਿਆਂ ਵਾਲੇ ਗੁਰ ਅਵਤਾਰ ਪੈਗੰਬਰਾਂ ਰਿਹਾ ਸੁਣਾਈਆ। ਉਠੋ ਵੇਖੋ ਤੱਕੋ ਪਰਮ ਪੁਰਖ ਦਾ ਇੱਕ ਨਜ਼ਾਰਾ, ਨਜ਼ਰੀਆ ਸਭ ਦਾ ਰਿਹਾ ਬਦਲਾਈਆ। ਜਾਗਰਤ ਜੋਤ ਬਿਨ ਵਰਨ ਗੋਤ ਰਿਹਾ ਉਜਿਆਰਾ, ਚਾਰ ਕੁੰਟ ਦਹਿ ਦਿਸ਼ਾ ਕਰੇ ਰੁਸ਼ਨਾਈਆ। ਨਭ ਨੌ ਚਾਰ ਖੇਲ ਦੇ ਕੇ ਇੱਕ ਦੁਬਾਰਾ, ਦਾਇਰਾ ਦੀਨ ਦੁਨੀ ਮਿਟਾਈਆ। ਆਤਮ ਪਰਮਾਤਮ ਕਰ ਪਿਆਰਾ, ਪ੍ਰੀਤੀ ਪਰਮ ਪੁਰਖ ਬਣਾਈਆ। ਸਤ ਸੱਚ ਬੋਲ ਜੈਕਾਰਾ, ਜੈ ਜੈਕਾਰ ਰਿਹਾ ਸੁਣਾਈਆ। ਨਾਮ ਸੰਦੇਸਾ ਦੇ ਕੇ ਵਾਰੋ ਵਾਰਾ, ਵਿਰਸਾ ਸਭ ਦਾ ਵੇਖ ਵਿਖਾਈਆ। ਕਲਯੁਗ ਅੰਤ ਸ਼੍ਰੀ ਭਗਵੰਤ, ਸਾਚਾ ਨੂਰ ਕਰ ਉਜਿਆਰਾ। ਅੰਧ ਅੰਧਿਆਰਾ ਰਿਹਾ ਮਿਟਾਈਆ। ਜਗਤ ਜਗਿਆਸੂਆਂ ਵਿਖਾਵੇ ਇੱਕ ਕਿਨਾਰਾ, ਨਈਆ ਨੌਕਾ ਨਾਮ ਪ੍ਰਗਟਾਈਆ। ਸਤਜੁਗ ਸੱਚ ਕਰੇ ਪਸਾਰਾ, ਸਤ ਸਤ ਵਿੱਚ ਸਮਾਈਆ। 26 ਪੋਹ ਖੇਲ ਕਰੇ 26 ਪੋਹ ਖੇਲ ਹੋਏ ਨਿਆਰਾ, ਨਿਰਾਕਾਰ ਆਪ ਕਰਾਈਆ, ਜਿਸ ਨੂੰ ਕਹਿੰਦੇ ਇੱਕ ਇੱਕ ਦੋ ਏਕੇ ਮਿਲ ਕੇ ਹੋਣ 11। ਕਹਿੰਦੇ ਨਹੀਂ ਇੱਕ ਇਕੱਲਾ ਦੋ 11 ਹੋ ਜਾਂਦੇ ਆ। 11ਵਾਂ ਗੁਰੂ ਨਾ ਕੋਈ ਬਣਾਈਆ, ਇੱਕ ਇੱਕ ਦਾ ਗੁਰੂ ਸਤਿਗੁਰੂ ਸ਼ਬਦ ਬਹਾਰਾ, ਜਿਸ ਦੀ ਬਹਾਰ ਖਿਜਾ ਵਿੱਚ ਕਦੇ ਨਾ ਆਈਆ, ਉਸ ਦੀ ਭਗਤ ਫੁਲਵਾੜੀ ਖਿੜੀ ਰਹੇ ਗੁਲਜ਼ਾਰਾ। ਗੁਲਸ਼ਨ ਆਪਣਾ ਇੱਕ ਮਹਿਕਾਈਆ। ਪਹਿਲੀ ਵਾਰ ਬੋਲ ਕੇ ਇੱਕ ਜੈਕਾਰਾ, ਨੌ ਖੰਡ ਦੇ ਸਮਾਈਆ। ਦੂਜੀ ਵਾਰ ਬਦਲ ਕੇ ਧਾਰਾ, ਧਰਨੀ ਧਰਤ ਧਵਲ ਦੇ ਹਿਲਾਈਆ। ਤੀਜੀ ਵਾਰ ਨੂੰ ਦੀਨ ਦੁਨੀ ਦ੍ਰਿਸ਼ਟੀ, ਅੰਦਰ ਸ੍ਰਿਸ਼ਟੀ ਕਰੇ ਨਿਮਸਕਾਰਾ, ਇਹੋ ਬੇਪਰਵਾਹੀਆ। ਫਿਰ ਸਭ ਨੇ ਲੱਭਣਾ, ਸਭ ਨੇ ਖੋਜਣਾ, ਕਿੱਥੇ ਵਸੇ ਨਿਰੰਕਾਰਾ। ਨਿਰਾਕਾਰ ਆਪਣਾ ਨੂਰ ਕਰ ਰੁਸ਼ਨਾਈਆ, ਪ੍ਰਗਟ ਹੋਣਾ ਭਗਤਾਂ ਦਾ ਭਗਤ ਦੁਆਰਾ। ਜਿਸ ਭਗਤੀ ਪਿੱਛੇ ਜੁਗ ਚੌਕੜੀ ਸਾਰੇ ਸੇਵਕ ਮਾਈਆ। ਗੁਰਮੁਖੋ ਤੱਤਾਂ ਵਾਲਾ ਨਹੀਂ ਕੋਈ ਚਵੀਆਂ ਅਵਤਾਰਾ, ਜੋਤੀ ਜੋਤ ਜੋਤ ਰੁਸ਼ਨਾਈਆ। ਜਿਸ ਦਾ ਆਦ ਜੁਗਾਦ ਜੁਗ ਚੌਕੜੀ ਨਿਤ ਨਵਿਤ ਸਰਬ ਪਸਾਰਾ। ਇੱਥੇ ਉੱਥੇ ਦੋ ਜਹਾਨਾਂ ਸ਼੍ਰੀ ਭਗਵਾਨ ਏਕਾ ਰੰਗ ਸਮਾਈਆ। ਇਹ ਸਮਾਗਮ ਨਹੀਂ ਸਮੇਂ ਦਾ ਵਿਹਾਰਾ, ਸਮਾਪਤ ਸਭ ਨੂੰ ਦੇ ਕਰਾਈਆ। ਝਲਕ ਵਿੱਚ ਪਲਕ ਵਿੱਚ ਖਲਕ ਵਿੱਚ ਫਲਕ ਵਿੱਚ ਇੱਕੋ ਨੂਰ ਹੋਵੇ ਚਮਤਕਾਰਾ, ਅੰਧ ਅੰਧੇਰਾ ਦੇ ਮਿਟਾਈਆ। ਇਹ ਸ਼ਬਦ ਦਾ ਇਸ਼ਾਰਾ, ਜਗਤ ਦਾ ਕਿਨਾਰਾ, ਪਾਰ ਬ੍ਰਹਮ ਪਤ ਪਰਮੇਸ਼ਰ ਆਪਣੀ ਕਾਰ ਕਮਾਈਆ। ਜਿਸ ਨੂੰ ਸਮਝੇ ਨਾ ਕੋਈ ਜੀਵ ਸੰਸਾਰਾ, ਜਗਤ ਬੁੱਧੀ ਵੰਡ ਨਾ ਕੋਈ ਵੰਡਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ। ਨੇਕਲੰਕ ਨਰਾਇਣ ਨਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਹੌਲੀ ਹੌਲੀ ਕਰਦਾ ਜਾਏ ਬਿਹਾਰਾ, ਵਿਵਹਾਰ ਵਿੱਚ ਤੇ ਵਿਹਾਰ ਭਗਤਾ ਰਿਹਾ ਬਣਾਈਆ। ਸੋ ਪਿਆਰੀ ਹਰ ਸੰਗਤ ਜੀਓ, ਦਾਸ ਇੱਥੇ ਹੀ ਖਿਮਾ ਦਾ ਜਾਚਕ ਆ। ਦਾਸ ਤੋਂ ਹਰ ਬਾਣੀ ਪੜ੍ਹਦਿਆਂ, ਵਿਚਾਰ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ। ਹਜ਼ੂਰ ਸ਼ਹਿਨਸ਼ਾਹ ਜੀ ਦੇ ਪਵਿੱਤਰ ਚਰਨਾਂ ਪਾਸੋਂ, ਆਪ ਸਰਬ ਹਰ ਸੰਗਤ ਦੇ ਚਰਨਾਂ ਪਾਸੋਂ ਖਿਮਾ ਦੇ ਜਾਚਕ ਆਂ, ਜੈਕਾਰੇ ਦਾ ਸਾਥ ਦੇਣਾ ਜੀਓ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ।